ਸ਼ੁਰੂ ਕੀਤੀ ਗਈ ਸੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲ ਗੁਰਪੁਰਬ ਨੂੰ ਲੈ ਕੇ। ਪਹਿਲਾਂ ਪੰਜਾਹ ਲੈਬੋਰਟਰੀਆਂ ਦਾ ਇੱਕ ਸਾਡਾ ਟੀਚਾ ਸੀ, ਪੰਜਾਹ ਕੰਪਲੀਟ ਹੋ ਗਈਆਂ, ਲੇਕਿਨ ਅਸੀਂ ਏਰੀਆ ਕਵਰ ਨਹੀਂ ਕਰ ਸਕੇ। ਫਿਰ ਪੰਜਾਹ ਲੈਬੋਰਟਰੀਆਂ ਹੋਰ ਅਸੀਂ ਅਲਾਉ ਕੀਤੀਆਂ, ਸੌ ਤੋਂ ਬਾਅਦ ਵੀ ਪੂਰਾ ਨਹੀਂ ਹੋਇਆ। ਹੁਣ ਸਾਡਾ ਡੇਢ ਸੌ ਦਾ ਟੀਚਾ ਹੈ, ਜਿਹੜਾ ਕਿ ਇਕੱਤੀ ਮਾਰਚ ਤੱਕ ਸਾਡੀ ਡੇਢ ਸੌ ਲੈਬੋਰਟਰੀ ਜਿਹੜੀ ਉਹ ਪੂਰੀ ਹੋ ਜਾਏਗੀ। ਇਹਦੇ 'ਚ ਪਹਿਲਾਂ ਅਸੀਂ ਪੰਜਾਬ ਤੋਂ ਸ਼ੁਰੂ ਕੀਤਾ ਸੀ, ਪੰਜਾਬ, ਹਰਿਆਣਾ, ਹਿਮਾਚਲ, ਜੇ ਐਂਡ ਕੇ ਸਾਰਾ ਕਰਦੇ ਕਰਾਂਦੇ ਅੱਜ ਬਾਰਾਂ ਸਟੇਟਾਂ ਦੇ ਵਿੱਚ ਸਾਡਾ ਜਿਹੜਾ ਕੰਮ ਚੱਲ ਰਿਹਾ, ਜਿੱਥੇ ਲੈਬੋਰਟਰੀਜ਼ ਖੋਲ੍ਹ ਰਹੇ ਹਾਂ ਅਸੀਂ। ਅਗਰ ਅਸੀਂ ਮਹਾਰਾਸ਼ਟਰ ਦੀ ਗੱਲ ਕਰੀਏ, ਉੱਥੇ ਪੰਜ ਲੈਬੋਰਟਰੀਆਂ ਖੁੱਲ੍ਹ ਰਹੀਆਂ ਨੇ ਅਤੇ ਵੈਸਟ ਬੰਗਾਲ ਦੇ ਵਿੱਚ ਵੀ ਜਿਹੜਾ ਉੱਥੇ ਵੀ ਸਾਡੀਆਂ ਪੰਜ ਲੈਬੋਰਟਰੀਆਂ ਜਿਹੜੀਆਂ ਹੁਣ ਖੁੱਲ੍ਹਣ ਜਾ ਰਹੀਆਂ ਨੇ। ਸੋ ਇਹਦੋਂ ਰਾਜਸਥਾਨ ਦੇ ਵਿੱਚ ਗੰਗਾ ਨਗਰ ਤੋਂ ਸ਼ੁਰੂ ਕਰਕੇ ਅਤੇ ਬੀਕਾਨੇਰ ਤੱਕ ਅਸੀਂ ਲੈਬੋਰਟਰੀਆਂ, ਸੱਤ ਲੈਬੋਰਟਰੀਆਂ ਖੋਲ੍ਹ ਚੁੱਕੇ ਹਾਂ ਆਲਰੇਡੀ। ਅਤੇ ਅਗਲਾ ਜਿਹੜਾ ਸਾਡਾ ਸਟੈਪ ਹੈ, ਪੰਜ ਲੈਬੋਰਟਰੀਆਂ ਸਾਡੀਆਂ ਜਿਹੜੀਆਂ ਉਹ ਬੀਕਾਨੇਰ ਤੋਂ ਲੈ ਕੇ ਅਤੇ ਜੈਪੁਰ ਤੱਕ ਦੇ ਵਿੱਚ ਉਸ ਏਰੀਆ ਵਿੱਚ ਵੀ ਖੋਲ੍ਹ ਰਹੇ ਹਾਂ। ਅਤੇ ਅੱਜ ਲੁਧਿਆਣੇ ਵਿੱਚ ਵੀ ਅੱਛੇ ਇੱਥੇ ਇੱਕ ਲੈਬੋਰਟਰੀ ਖੋਲ੍ਹੀ ਗਈ। ਤੁਸੀਂ ਦੇਖ ਰਹੇ ਹੋ ਜਿੱਦਾਂ ਆਕੋ ਆਪਰੇਸ਼ਨ ਚੱਲ ਰਿਹਾ ਇੱਥੇ, ਆਕੂਪੰਕਚਰ ਹੈ ਅਤੇ ਨਾਲ ਹੋਰ ਵੀ ਸੇਵਾਵਾਂ ਕਾਫੀ ਦੇ ਰਹੇ ਨੇ। ਤੋ ਡਾਕਟਰ ਦਵਾਰਕਾ ਨਾਥ ਜਿਹੜਾ ਟਰਸਟ ਹੈ, ਜਿਹੜਾ ਇਹਦਾ ਮੈਡੀਕਲ ਦਾ ਅਤੇ ਹੈਲਥ ਦੇ ਉੱਤੇ ਕੰਮ ਕਰ ਰਹੇ ਨੇ, ਬੜਾ ਅੱਛਾ ਕੰਮ ਕਰ ਰਹੇ ਨੇ, ਅੱਛੇ ਰਿਜ਼ਲਟ ਆ ਰਹੇ ਨੇ ਇੱਥੇ। ਤੋ ਟਰਸਟ ਵੱਲੋਂ ਇੱਥੇ ਆਲਰੇਡੀ ਸਿਲਾਈ ਸੈਂਟਰ ਜਿਹੜਾ ਚੱਲ ਰਿਹਾ, ਜਿਹੜਾ ਕਿ ਪਿਛਲੇ
ਸਿਲਾਈ ਸੈਂਟਰ।
ਤਿੰਨ ਸਾਲਾਂ ਤੋਂ।
ਤਿੰਨ ਸਾਲ ਤੋਂ ਜਿਹੜਾ ਇਹ ਚੱਲ ਰਿਹਾ ਇੱਥੇ, ਅਤੇ ਛੇ ਬੈਚ ਆਲਰੇਡੀ ਨਿਕਲ ਚੁੱਕੇ ਨੇ।
ਛੇ ਬੈਚ।
ਸੋ ਅੱਜ ਜਿਹੜੀ ਲੈਬੋਰਟਰੀ ਇੱਥੇ ਇੱਥੇ ਲੋੜ ਨੂੰ ਮਹਿਸੂਸ ਕੀਤੀ ਗਈ ਕਿ ਲੈਬੋਰਟਰੀ ਖੋਲ੍ਹੀ ਜਾਵੇ, ਸੋ ਅੱਜ ਲੈਬੋਰਟਰੀ ਖੋਲ੍ਹ ਦਿੱਤੀ। ਸਾਡੇ ਆਈ ਜੀ ਸਾਹਿਬ ਖੜ੍ਹੇ, ਇਹਨਾਂ ਦੇ ਇਹਨਾਂ ਨੇ ਕਿਹਾ ਕਿ ਲੈਬੋਰਟਰੀ ਖੋਲ੍ਹਣੀ ਖੋਲ੍ਹਣੀ ਇੱਥੇ, ਸੋ ਇਹਨਾਂ ਦਾ ਹੁਕਮ ਹੋ ਗਿਆ ਵੀ ਖੋਲ੍ਹਣੀ ਸੀ ਆਪਾਂ, ਸੋ ਉਹ ਲੈਬੋਰਟਰੀ ਖੋਲ੍ਹ ਦਿੱਤੀ ਆਪਾਂ। ਅਤੇ ਅੱਗੇ ਵੀ ਦੇਖਾਂਗੇ ਟਰਸਟ ਵੱਲੋਂ ਅਗਰ ਹੋਰ ਕੁਛ ਕਿਸਮ ਦੀ, ਜਿਸ ਤਰ੍ਹਾਂ ਹੁਣ ਡਾਕਟਰ ਸਾਹਿਬ ਗੱਲ ਕਰ ਰਹੇ ਸੀ ਕਿ ਇਹ ਜਿਹੜਾ ਆਕੂਪੰਕਚਰ ਦਾ ਕੰਮ ਚੱਲ ਰਿਹਾ, ਥੋੜ੍ਹੀਆਂ ਜਿਹੀਆਂ ਨੈਚੁਰਲੀ ਮਹਿੰਗਾਈ ਵਧੀ ਹੈ ਅਤੇ ਪੇਸ਼ੈਂਟ 'ਤੇ ਜ਼ਿਆਦਾ ਲੋਡ ਪੈ ਰਿਹਾ। ਸੋ ਟਰਸਟ ਵੱਲੋਂ ਅਸੀਂ ਦੇਖਾਂਗੇ ਅਸੀਂ ਵੀ ਕਿੰਨਾ ਕੁ ਥੋੜ੍ਹੀ ਬਹੁਤੀ ਫਾਈਨੈਂਸ਼ੀਅਲ ਹੈਲਪ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਅਗਲੇ ਮਹੀਨੇ ਤੋਂ ਜਾਂ ਜਨਵਰੀ ਤੋਂ ਹੀ ਆਪਾਂ ਇਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਜਿਹੜੀ ਆ ਉਹ ਵੀ ਦਿਆਂਗੇ, ਜਿਹਦੇ ਨਾਲ ਕਿ ਜਿਹੜਾ ਪੇਸ਼ੈਂਟ ਦਾ ਜਿਹੜਾ ਲੋਡ ਪੈ ਰਿਹਾ ਉਹਨੂੰ ਅਸੀਂ ਥੋੜ੍ਹਾ ਘਟਾਈਏ, ਤਾਂ ਜੋ ਟਰਸਟ ਥੋੜ੍ਹਾ ਜਿਹਾ ਭਾਰ ਚੁੱਕ ਲਏਗਾ। ਤਾਂ ਇਸ ਤਰੀਕੇ ਨਾਲ ਸਾਰਾ ਚੱਲਣਗੇ। ਅਤੇ
ਅੱਜ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਇੱਕ ਲੜੀਵਾਰ ਲੈਬੋਰਟਰੀਆਂ ਦਾ ਡਾਕਟਰ ਐਸ ਪੀ ਸਿੰਘ ਓਬਰਾਏ ਹੁਣਾਂ ਨੇ ਕੰਮ ਸ਼ੁਰੂ ਕਰਿਆ ਸੀ, ਜਿਵੇਂ ਉਹਦਾ ਉਹ ਲਬੋ ਇੱਕ ਸੌ ਪੱਚੀਵੀਂ ਲੈਬੋਰਟਰੀ ਆ ਉਹਦੇ ਤਹਿਤ ਅੱਜ ਲੁਧਿਆਣੇ 'ਚ। ਅਤੇ ਇਸ ਲੈਬੋਰਟਰੀਆਂ ਦਾ ਫਾਇਦਾ ਜਿਹੜਾ ਹੈਗਾ, ਤਕਰੀਬਨ ਹਰ ਮਹੀਨੇ ਇੱਕ ਲੱਖ ਪੱਚੀ ਹਜ਼ਾਰ ਤੋਂ ਲੈ ਕੇ ਡੇਢ ਲੱਖ ਬੰਦਾ ਇਹਦਾ ਫਾਇਦਾ ਚੁੱਕਦਾ। ਔਰ ਇਸ ਲੈਬੋਰਟਰੀ ਦੇ ਵਿੱਚ ਜਿਹੜਾ ਟੈਸਟ ਤਿੰਨ ਹਜ਼ਾਰ ਦਾ ਉਹ ਤਿੰਨ ਸੌ 'ਚ ਕਰਦੇ ਹਾਂ, ਜਿਹੜਾ ਤਿੰਨ ਸੌ ਦਾ ਉਹ ਤੀਹ ਰੁਪਈਆਂ 'ਚ ਕਰਦੇ ਹਾਂ ਅਤੇ ਜਿਹੜਾ ਸੌ ਦਾ ਉਹ ਦਸ ਰੁਪਏ 'ਚ ਕਰਦੇ ਹਾਂ। ਇਹ ਜਾਣੀ ਦੀ ਟੋਟਲ ਓਬਰਾਏ ਸਾਹਿਬ ਦੇ ਪਰਿਵਾਰ ਵੱਲੋਂ ਗੁਰੂ ਨਾਨਕ ਪਾਤਸ਼ਾਹ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਅੱਜ ਇਹ ਇਹਨਾਂ ਦੇ ਸੇਵਾ ਜੁੰਮੇ ਆਈ ਹੈ ਅਤੇ ਇੱਕ ਨਿਰੰਤਰ ਕਰ ਰਹੇ ਆ ਜੀ।
ਤੇ ਜਿਹਨਾਂ ਕੋਲ ਨਹੀਂ ਪੈਸੇ, ਉਹਨਾਂ ਦਾ ਫ੍ਰੀ ਇਲਾਜ ਵੀ ਕੀਤਾ ਜਾਂਦਾ?
ਹਾਂਜੀ, ਫ੍ਰੀ ਇਲਾਜ ਅਸੀਂ ਉਹਨਾਂ ਦੀ ਡਾਕਟਰ ਸਾਹਿਬ ਉਹਨਾਂ ਦੀ ਹੈਲਪ ਕਰਦੇ ਆ। ਹੋਸਪਿਟਲ ਨੂੰ ਵੀ ਆਪਾਂ ਬਿੱਲ ਬੁੱਲ ਪੇ ਕਰਦੇ ਆ ਜੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜੀ।
ਤੇ ਕੀ ਆਉਣ ਵਾਲੇ ਸਮੇਂ 'ਚ ਹੋਰ ਕਿਸੇ ਦੇ ਉਪਰਾਲੇ ਟਰਸਟ ਵੱਲੋਂ ਕੀਤੇ ਜਾਣਗੇ?
ਨਹੀਂ, ਹੁਣ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਰਿਫਲੈਕਟਰ ਲਾਉਣੇ ਗੱਡੀਆਂ ਦੇ, ਜਿਹੜਾ ਧੁੰਦ ਤੋਂ ਹੈ ਨਾ, ਉਹ ਵੀ ਓਬਰਾਏ ਸਾਹਿਬ ਨੇ ਸਾਨੂੰ ਇੱਥੇ ਦਸ ਹਜ਼ਾਰ ਭੇਜਿਆ। ਹੁਣ ਇਸ ਵਾਰ ਘੱਟ ਆਇਆ ਸਾਡੇ ਕੋਲ, ਨਹੀਂ ਹਰ ਸਾਲ ਵੱਧ ਆਉਂਦਾ ਹੁੰਦਾ। ਉਹ ਬੇਨਤੀ ਕਰਾਂਗੇ ਸਾਨੂੰ ਜ਼ਿਆਦਾ ਦੇਣ। ਅਤੇ ਮੈਂ ਜਿਵੇਂ ਹੁਣ ਅੱਖਾਂ ਦੇ ਕੈਂਪ ਸਾਡੇ ਸ਼ੁਰੂ ਹੋ ਜਾਣੇ ਅਗਲੇ ਮਹੀਨੇ ਲੁਧਿਆਣੇ ਆ, ਇੱਕ ਸਹਾਰਨ ਮਾਜਰਾ ਅਤੇ ਇੱਕ ਨਾਲ ਪਿੰਡ ਆ ਦੁਆਬਾ ਭੈਣੀ ਕੁਹਾੜੇ ਦੇ ਨਾਲ ਅਤੇ ਇੱਕ ਹੰਬਣਾ। ਇਹ ਚਾਰ ਪੰਜ ਕੈਂਪ ਸਾਡੇ ਦੋ ਤਿੰਨ ਸਮਝ ਲਓ ਵੀ ਅਗਲੇ ਮਹੀਨੇ ਸ਼ੁਰੂ ਹੋ ਜਾਣਗੇ। ਸੱਤ ਅੱਠ ਕੈਂਪ ਅਸੀਂ ਪਿਛਲੇ ਮਹੀਨੇ ਵੀ ਲਾ ਚੁੱਕੇ ਹਾਂ, ਤੁਸੀਂ ਆਪ ਪਹਿਲਾਂ ਦੇਖਦੇ ਰਹੇ।